ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patiala di Kitchen ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਨਵੀਂ ਰੈਸਪੀ ਬਣਾਉਣ। ਇਹ ਆਪਾਂ ਨੇ ਛੋਲਿਆਂ ਦੀ ਦਾਲ ਲਈ ਹੈ। ਛੋਲਿਆਂ ਦੀ ਦਾਲ ਨੂੰ ਆਪਾਂ ਨੇ 7-8 ਘੰਟੇ ਕੋਸੇ ਪਾਣੀ ਵਿੱਚ ਭਿਉਂ ਕੇ ਧਰਤਾ ਸੀ, ਸਾਫ਼ ਕਰਕੇ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਮਿਕਸੀ 'ਚ ਪਾ ਕੇ ਇਹਦਾ ਪੇਸਟ ਬਣਾਵਾਂਗੇ। ਕੋਸ਼ਿਸ਼ ਕਰਨਾ ਹੈ ਪਾਣੀ ਨਹੀਂ ਪਾਉਣਾ, ਇਹਨੂੰ ਕੱਲੀ ਨੂੰ ਹੀ ਪੀਸ ਕੇ ਪੇਸਟ ਬਣਾਉਣਾ ਹੈ ਜੀ। ਦਾਲ ਨੂੰ ਆਪਾਂ ਨੇ ਮਿਕਸੀ ਵਿੱਚ ਪੀਸ ਕੇ ਇਸ ਤਰ੍ਹਾਂ ਦਾ ਪੇਸਟ ਬਣਾ ਲਿਆ ਤੇ ਹੁਣ ਆਪਾਂ ਇਸ ਨੂੰ ਭਾਂਡੇ ਵਿੱਚ ਕੱਢ ਲਾਂਗੇ। ਹੁਣ ਆਪਾਂ ਮਸਾਲੇ ਪਾਵਾਂਗੇ। ਤੁਸੀਂ ਜਦੋਂ ਦਾਲ ਦਾ ਪੇਸਟ ਬਣਾਉਣਾ ਹੈ, ਲਸਣ, ਅਦਰਕ, ਹਰੀ ਮਿਰਚ, ਜੀਰਾ, ਅਜਵਾਇਣ ਵਗੈਰਾ ਉਦੋਂ ਵੀ ਇਹਦੇ ਨਾਲ ਹੀ ਪੀਸ ਸਕਦੇ ਆ, ਪਰ ਆਪਾਂ ਸਾਰੇ ਮਸਾਲੇ ਪਾਵਾਂਗੇ ਜੀ ਗ੍ਰੇਵੀ ਵਿੱਚ। ਆਪਾਂ ਗ੍ਰੇਵੀ ਵਾਲੀ ਸਬਜ਼ੀ ਬਣਾਉਣੀ ਹੈ। ਤੇ ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਜੀਰਾ, ਅੱਧਾ ਚਮਚ ਹਲਦੀ, ਅੱਧਾ ਚਮਚ ਸਾਬਤ ਧਨੀਆ ਤੇ ਅੱਧਾ ਚਮਚ ਹੀ ਪਾਵਾਂਗੇ ਜੀ ਨਮਕ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਹੁਣ ਆਪਾਂ ਨੇ ਗੈਸ ਤੇ 2 ਲੀਟਰ ਪਾਣੀ ਆਪਾਂ ਨੇ ਜਿਹੜਾ ਪਤੀਲੇ ਵਿੱਚ ਪਾ ਲਿਆ ਜੀ, ਗਰਮ ਹੋ ਰਿਹਾ ਏ। ਤੇ ਇੱਕ ਲੈਣੀ ਆ ਆਪਾਂ ਨੇ ਇਸ ਤਰ੍ਹਾਂ ਦੀ ਸਟੀਲ ਵਾਲੀ ਜਾਲੀ। ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਇਸ ਜਾਲੀ ਦੀ ਵਰਤੋਂ ਕਰ ਸਕਦੇ ਆ। ਜੇ ਤੁਹਾਡੇ ਕੋਲ ਇਹ ਜਾਲੀ ਵੀ ਨਹੀਂ ਹੈਗੀ ਤਾਂ ਤੁਸੀਂ ਕੀ ਕਰਨਾ ਹੈ ਜੀ, ਇਸ ਪਤੀਲੇ ਨੂੰ ਸੂਤੀ ਕੱਪੜਾ ਇਸ ਤਰ੍ਹਾਂ ਉੱਪਰ ਤੇ ਪਤੀਲਾ ਢੱਕ ਕੇ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ। ਕੱਪੜੇ ਨਾਲ ਵੀ ਇਹ ਪ੍ਰੋਸੀਜਰ ਬਹੁਤ ਵਧੀਆ ਹੋ ਜਾਂਦਾ ਹੈ। ਇਸ ਜਾਲੀ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਘਿਓ ਲਗਾ ਲਾਂਗੇ ਸਾਰੀ ਨੂੰ। ਲਓ ਜੀ, ਪਾਣੀ ਵੀ ਚੰਗੀ ਤਰ੍ਹਾਂ ਗਰਮ ਹੋ ਚੱਲਿਆ। ਇਹਦੇ ਉੱਪਰ ਆਪਾਂ ਨੇ ਘਿਓ ਲਾ ਕੇ ਜਾਲੀ ਨੂੰ, ਜਾਲੀ ਰੱਖ ਦੇਣੀ ਆ। ਤੇ ਹੁਣ ਇਹ ਪੇਸਟ ਜਿਹੜਾ ਇਹ ਆਪਾਂ ਨੇ ਇਸ ਤਰ੍ਹਾਂ ਥੋੜਾ ਥੋੜਾ ਲੈ ਕੇ ਸਾਰੀ ਜਾਲੀ ਦੇ ਉੱਪਰ ਇਸ ਤਰ੍ਹਾਂ ਵੜੀਆਂ ਵਾਂਗੂ ਟੁੱਕ ਕੇ ਰੱਖ ਦੇਣਾ ਏ। ਇਹ ਆਪਾਂ ਸਟੀਮਡ ਵੜੀਆਂ ਵਾਲੀ ਸਬਜ਼ੀ ਬਣਾਵਾਂਗੇ, ਬਹੁਤ ਪਸੰਦ ਆਏਗੀ ਸਾਰਿਆਂ ਨੂੰ ਇਹਦੇ। ਲਓ ਜੀ, ਸਾਰੇ ਆਪਾਂ ਨੇ ਵੜੀਆਂ ਇਸ ਤਰ੍ਹਾਂ ਪਲੇਟ ਵਿੱਚ ਰੱਖ ਕੇ ਛਲਣੀ 'ਚ, ਆ ਦੇਖੋ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ। ਇਹਦੇ ਉੱਤੇ ਆਪਾਂ ਨੇ ਇਹ ਰੱਖਣੀਆਂ ਏ ਤੇ ਉੱਪਰੋਂ ਆਪਾਂ ਨੇ ਇਹਨੂੰ ਢੱਕਣ ਨਾਲ ਢੱਕ ਦੇਣਾ ਏ ਉੱਪਰ ਤੇ। ਤੁਸੀਂ ਥਾਲੀ, ਪਲੇਟ ਜੋ ਵੀ ਤੁਹਾਡੇ ਸੈੱਟ ਆਉਂਦਾ ਉਸ ਤਰ੍ਹਾਂ ਇਹਨੂੰ ਢੱਕ ਸਕਦੇ ਆ। ਲਓ ਜੀ, ਹੁਣ ਆਪਾਂ ਇਸ ਨੂੰ ਐਦਾਂ ਚਮਚ ਜਾਂ ਚਾਕੂ ਦੀ ਸਹਾਇਤਾ ਨਾਲ ਹੌਲੀ ਹੌਲੀ ਹਿਲਾ ਕੇ ਇਸ ਤਰ੍ਹਾਂ ਇਹਨੂੰ ਪਲਟ ਕੇ ਦੂਜੇ ਪਾਸੇ ਤੋਂ ਵੀ ਭਾਫ ਨਾਲ ਪਕਾਉਣੇ ਆ।
ਲਓ ਜੀ, ਸਾਰੇ ਕੋਫਤੇ ਆਪਾਂ ਨੇ ਸਟੀਮ ਕਰਕੇ, ਆ ਦੇਖੋ, ਬੜੇ ਵਧੀਆ ਬਣੇ ਆ। ਇੰਨੀ ਦੇਰ ਨੂੰ ਇਹ ਠੰਡੇ ਹੁੰਦੇ ਆ, ਆਪਾਂ ਕਰਾਂਗੇ ਜੀ ਗ੍ਰੇਵੀ ਤਿਆਰ। ਪਾਣੀ ਹੈ, ਇਹਨੂੰ ਵੀ ਆਪਾਂ ਨੇ ਸਿੱਟਣਾ ਨਹੀਂ ਹੈ। ਜਦੋਂ ਆਪਾਂ ਸਬਜ਼ੀ ਬਣਾਵਾਂਗੇ, ਗ੍ਰੇਵੀ ਬਣਾਵਾਂਗੇ, ਉਦੋਂ ਆਪਾਂ ਸਬਜ਼ੀ ਵਿੱਚ ਇਹਨੂੰ ਵਰਤੋਂ ਕਰਾਂਗੇ। ਲਓ ਜੀ, ਜਿਹੜੇ ਆਪਾਂ ਨੇ ਕੋਫਤੇ ਕਹਿ ਲਓ, ਚਾਹੇ ਬੜੀਆਂ ਕਹਿ ਲਓ, ਇਹ ਆਪਾਂ ਨੇ ਸਟੀਮ ਤੇ ਜਿਹੜੀਆਂ ਤਿਆਰ ਕੀਤੀਆਂ ਚਨੇ ਦਾਲ ਦੀਆਂ, ਉਹ ਆਪਾਂ ਦੀਆਂ ਰੈਡੀ ਹੋ ਗਈਆਂ। ਉਸ ਤੋਂ ਬਾਅਦ ਆਪਾਂ ਨੇ ਹੁਣ ਗ੍ਰੇਵੀ ਬਣਾਉਣੀ ਹੈ। ਪਿਆਜ਼ ਲਿਆ ਜੀ ਇੱਕ ਕੌਲੀ, ਇੱਕ ਕੌਲੀ ਲਿਆ ਹੈ ਟਮਾਟਰ ਕੱਟ ਲਏ ਆਪਾਂ ਨੇ, ਤੇ ਹਰੀ ਮਿਰਚ, ਅਦਰਕ ਤੇ ਲਸਣ ਦਾ ਆਪਾਂ ਨੇ ਪੇਸਟ ਬਣਾ ਲਿਆ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਨੇ ਲਈ ਆ ਜੀ ਹਿੰਗ, ਇੱਕ ਲਵਾਂਗੇ ਜੀ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ ਤੇ ਤੇਜ ਪੱਤਾ, ਹਾਫ ਚਮਚ ਪਾਵਾਂਗੇ ਜੀ ਜੀਰਾ। ਉਸ ਤੋਂ ਬਾਅਦ ਆਪਾਂ ਪਿਆਜ਼ ਫਰਾਈ ਕਰਾਂਗੇ। ਇਸ ਮਸਾਲੇ ਨੂੰ ਆਪਾਂ ਨੇ ਇਸ ਤਰ੍ਹਾਂ ਸਾਬਤ ਨੂੰ ਹੀ ਭੁੰਨ ਕੇ ਫਿਰ ਆਪਾਂ ਇਹਦੀ ਗ੍ਰੇਵੀ ਲਈ ਆਪਾਂ ਨੇ ਮਸਾਲੇ ਨੂੰ ਪੀਸ ਕੇ ਤਿਆਰ ਕਰਨਾ ਹੈ। ਪਹਿਲਾਂ ਆਪਾਂ ਸਾਬਤ ਨੂੰ ਭੁੰਨਾਂਗੇ। ਜਦੋਂ ਪਿਆਜ਼ ਬਰਾਊਨ ਹੋ ਗਿਆ ਤੇ ਹੁਣ ਆਪਾਂ ਟਮਾਟਰ ਪਾ ਦਾਂਗੇ। ਟਮਾਟਰ ਪਾ ਕੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤਾਂ ਕਿ ਟਮਾਟਰ ਜਿਹੜੇ ਆ ਛੇਤੀ ਪੱਕ ਜਾਂਦੇ ਆ। ਫਿਰ ਹਾਫ ਚਮਚ ਤੋਂ ਵੀ ਥੋੜਾ ਘੱਟ ਹੀ ਆ ਜਿਹੜਾ ਨਮਕ ਪਾਇਆ। ਇਸ ਤਰ੍ਹਾਂ ਪਲੇਟ ਵਿੱਚ ਆਪਾਂ ਨੇ ਮਸਾਲਾ ਕੱਢ ਲਿਆ ਤੇ ਹੁਣ ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਜਿਹੜਾ ਦਾਲਚੀਨੀ ਦਾ ਟੁਕੜਾ ਏ ਤੇ ਤੇਜ ਪੱਤਾ ਏ, ਉਹ ਆਪਾਂ ਨੇ ਲਸਣ ਦੇ ਨਾਲ ਰੱਖ ਲਿਆ। ਫਿਰ ਦੁਬਾਰੇ ਆਪਾਂ ਇਹਨਾਂ ਨੂੰ ਤੜਕੇ 'ਚ ਪਾਵਾਂਗੇ। ਮਸਾਲਾ ਜਿਹੜਾ ਇਹ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਇਹਦਾ ਪੇਸਟ ਬਣਾ ਲਾਂਗੇ। ਹਾਂਜੀ, ਕੁੱਕਰ ਵਿੱਚ ਆਪਾਂ ਨੇ ਅੱਧੀ ਕੁ ਕੜਛੀ ਤੇਲ ਦੀ ਹੋਰ ਪਾਈ ਹੈ। ਅੱਧੀ ਕੜਛੀ ਵਿੱਚ ਪਹਿਲਾਂ ਆਪਾਂ ਨੇ ਪਿਆਜ਼ ਭੁੰਨ ਲਏ ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਪਾਇਆ ਸੀ ਦਾਲਚੀਨੀ ਦਾ ਟੁਕੜਾ, ਉਹਦੇ ਵਿੱਚੋਂ ਆਪਾਂ ਨੇ ਕੱਢ ਲਿਆ। ਇਹਨੂੰ ਪੀਸਣਾ ਨਹੀਂ ਹੈਗਾ, ਦੁਬਾਰਾ ਫੇਰ ਗ੍ਰੇਵੀ ਦੇ ਨਾਲ ਹੀ ਪਾਉਣਾ ਹੈ। ਇਹ ਤੇਜ ਪੱਤਾ ਵੀ ਤੇ ਇਹ ਹੈਗਾ ਜੀ ਆਪਣੇ ਕੋਲ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਇਹਨੂੰ ਭੁੰਨ ਲਾਂਗੇ। ਇਹ ਅਲੱਗ ਤੋਂ ਹੀ ਕੁੱਟ ਕੇ ਰੱਖਣਾ ਹੈ, ਇਹਨਾਂ ਨੂੰ ਟਮਾਟਰਾਂ ਦੇ ਨਾਲ ਨਹੀਂ ਭੁੰਨਣਾ। ਇਹਦਾ ਅੱਧਾ ਕੱਚਾ ਪੱਕਾ ਕਰਨਾ ਹੈ ਤਾਂ ਕਿ ਇਹਦਾ ਕੱਚੇ ਦਾ ਵੀ ਫਲੇਵਰ ਆਵੇ। ਤੇ ਹੁਣ ਪਾਵਾਂਗੇ ਜੀ ਸੁੱਕਾ ਸਾਬਤ ਧਨੀਆ ਜਿਹੜਾ ਹੈ ਉਹ ਪੀਸ ਕੇ ਰੱਖਿਆ ਹੋਇਆ ਹੈ, 1 ਚਮਚ, ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਲਾਲ ਮਿਰਚ, 1 ਚਮਚ ਪਾਵਾਂਗੇ ਜੀ ਹਲਦੀ।
ਤੇ ਹੁਣ ਪਾ ਦਾਂਗੇ ਜਿਹੜਾ ਆਪਾਂ ਨੇ ਪੇਸਟ ਬਣਾਇਆ ਏ, ਉਹ ਪੇਸਟ ਪਾ ਦਾਂਗੇ। ਵਧੀਆ ਗ੍ਰੇਵੀ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ। ਤੇ ਨਾਲੇ ਪਾਵਾਂਗੇ ਜੀ 1 ਚਮਚ ਤਾਜ਼ੇ ਦੁੱਧ ਤੋਂ ਕਰੀਮ ਲਈ ਆ। ਇਹਨੂੰ ਮਸਾਲਾ ਭੁੱਜਿਆ ਹੀ ਹੋਇਆ ਸੀ ਤੇ ਹੁਣ ਆਪਾਂ ਇਹਨੂੰ ਮੈਲਟ ਕਰਕੇ ਕਰੀਮ ਨੂੰ, ਤੱਕ ਆਪਾਂ ਨੂੰ ਗ੍ਰੇਵੀ ਬਣਾਉਣ ਲਈ ਪਾਣੀ ਚਾਹੀਦਾ, ਉਨਾ ਕੁ ਪਾਣੀ ਪਾਵਾਂਗੇ। ਹਾਂ, ਸਬਜ਼ੀ ਦੇ ਹਿਸਾਬ ਨਾਲ ਪਾਵਾਂਗੇ ਜੀ ਨਮਕ। ਮਿਕਸ ਕਰਕੇ ਹੁਣ ਆਪਾਂ ਇਹਨੂੰ ਢੱਕਾਂਗੇ, ਢੱਕ ਕੇ ਇਹਨੂੰ ਇੱਕ ਉਬਾਲੀ ਦੇਵਾਂਗੇ। ਲਓ ਜੀ, ਉਬਾਲੀ ਆਉਣ ਤੋਂ ਬਾਅਦ ਸਬਜ਼ੀ ਨੂੰ ਆਪਾਂ 10 ਮਿੰਟ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ। ਲਓ ਜੀ, ਚੈੱਕ ਕਰਦੇ ਹਾਂ ਸਬਜ਼ੀ। ਗਰੇਵੀ ਤਿਆਰ ਹੈ ਜੀ। ਜਿੰਨੀ ਕਿ ਤੁਸੀਂ ਪਤਲੀ ਗਾੜ੍ਹੀ ਰੱਖਣੀ, ਉਸ ਹਿਸਾਬ ਨਾਲ ਤੁਸੀਂ ਪਤਲੀ ਗਾੜ੍ਹੀ ਜਿਵੇਂ ਦੀ ਪਸੰਦ ਕਰਦੇ ਆ ਬਣਾ ਸਕਦੇ ਆ। ਟੇਸਟੀ ਬਣਦੀ ਆ ਸਬਜ਼ੀ। ਤੇ ਹੁਣ ਪਾਵਾਂਗੇ ਜੀ ਆਪਾਂ ਹਰਾ ਧਨੀਆ। 10-15 ਕੁ ਮਿੰਟ ਆਪਾਂ ਨੇ ਇਹਨੂੰ ਰਿੰਨਣਾ ਏ ਤੇ ਐਂਡ ਤੇ ਆ ਕੇ ਆਪਾਂ ਨੇ ਪਕੌੜੀਆਂ ਪਾ ਦੇਣੀਆਂ ਏ, ਬੜੀਆਂ ਪਾ ਦੇਣੀਆਂ ਏ। ਤੇ ਹੁਣ ਆਪਣੀ ਸਬਜ਼ੀ ਹੈਗੀ ਆ ਜੀ ਤਿਆਰ। ਬੜੀਆਂ ਪਾਉਣ ਤੋਂ ਬਾਅਦ ਇਹ ਨਹੀਂ ਪਕਾਉਣਾ ਜੀ ਇਹਨੂੰ, ਫਿਰ ਇਹ ਵਿੱਚ ਘੁਲ ਜਾਂਦੀਆਂ ਨੇ। ਤੇ ਬਸ ਹੁਣ ਇਹਨੂੰ ਗੈਸ ਬੰਦ ਕਰਕੇ ਢੱਕ ਦਾਂਗੇ ਆਪਾਂ। ਸਬਜ਼ੀ ਆਪਣੀ ਤਿਆਰ ਹੈ ਜੀ। ਲਓ ਜੀ, ਸਬਜ਼ੀ ਹੋ ਗਈ ਜੀ ਬਣ ਕੇ ਤਿਆਰ। ਛੋਲਿਆਂ ਦੀ ਦਾਲ ਵਾਲੀ ਸਬਜ਼ੀ ਵੀ ਕਹਿ ਸਕਦੇ ਹਾਂ, ਛੋਲਿਆਂ ਦੀ ਦਾਲ ਦੀਆਂ ਬੜੀਆਂ ਵੀ ਕਹਿ ਸਕਦੇ ਹਾਂ। ਬਹੁਤ ਟੇਸਟੀ ਬਣਦੀ ਆ, ਬਹੁਤ ਛੇਤੀ ਬਣਦੀ ਆ। ਛੋਲਿਆਂ ਦੀ ਦਾਲ ਦੀਆਂ ਬੜੀਆਂ ਵਾਲੀ ਸਬਜ਼ੀ ਜਾਂ ਛੋਲਿਆਂ ਦੀ ਦਾਲ ਦੀ ਸਬਜ਼ੀ ਵੀ ਕਹਿ ਸਕਦੇ ਆ ਤੁਸੀਂ। ਆਹ ਦੇਖੋ ਕਿੰਨੀਆਂ ਸੌਫਟ ਨੇ, ਆਰਾਮ ਨਾਲ ਟੁੱਟਦੀਆਂ ਏ। ਬਹੁਤ ਵਧੀਆ ਗਰੇਵੀ ਵਾਲੀ ਸਬਜ਼ੀ ਬਣੀ ਆ। ਇੰਨੀ ਕੁ ਮੇਰੀ ਵੀਡੀਓ ਸੀ। ਅਗਰ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲੀ ਵੀਡੀਓ ਵਿੱਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।